ਟਰੱਕ ਡਰਾਈਵਰ ਦੀ ਲੱਗੀ 10 ਕਰੋੜ ਰੁਪਏ ਦੀ ਲਾਟਰੀ ਪਰਿਵਾਰ ਦੇ ਵਿੱਚ ਖੁਸ਼ੀ ਦਾ ਨਹੀਂ ਕੋਈ ਟਿਕਾਣਾ ਜਾਣਕਾਰੀ ਮੁਤਾਬਕ ਪੰਜਾਬ ਸਰਕਾਰ ਲਾਟਰੀ ਬੰਪਰ ਲੋੜੀ ਬੰਪਰ ਇਸ ਵਾਰ ਰੂਪਨਗਰ ਵਿਖੇ ਇੱਕ ਟਰੱਕ ਡਰਾਈਵਰ ਨੂੰ ਨਿਕਲਿਆ ਦੱਸ ਦਈਏ ਕਿ ਟਰੱਕ ਡਰਾਈਵਰ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਇਹ ਲੋੜੀ ਬੰਪਰ ਉਸ ਵੇਲੇ ਖਰੀਦਿਆ ਗਿਆ ਸੀ ਜਦ ਉਹ ਕੁਵੈਤ ਤੋਂ ਇੰਡੀਆ ਆਇਆ ਸੀ ਔਰ ਹੁਣ ਇਨਾਮ ਨਿਕਲਿਆ ਉਹ ਵੀ ਪੂਰੇ 10 ਕਰੋੜ ਰੁਪਏ ਦਾ ਜਿਸ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਹੈ ਹਰਪਿੰਦਰ ਸਿੰਘ ਜੋ ਨੂਰਪੁਰ 베ਦੀ ਦੇ ਪਿੰਡ ਬੜਵਾ ਦਾ ਰਹਿਣ ਵਾਲਾ ਉਸ ਦੇ ਵੱਲੋਂ ਇਸ ਵਾਰ ਲੋੜੀ ਬੰਪਰ ਖਰੀਦਿਆ ਗਿਆ ਸੀ ਜਿਸ ਦਾ ਹੁਣ ਇਨਾਮ ਨਿਕਲਿਆ ਹੈ ਅਤੇ ਇਸ ਟਰੱਕ ਡਰਾਈਵਰ ਨੂੰ 10 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ ਰੂਪਨਗਰ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਇਨਾਮ ਨਿਕਲਿਆ ਤਾਂ ਨੂੰ ਅੱਜ ਤੁਹਾਡੀ ਲੈਟਰੀ ਭਾਈ ਖੋਜਾ ਜੀ ਕਿਹੜੇ ਇਲਾਕੇ ਦੇ ਜਿਹੜੇ ਪਿੰਡ ਤੋਂ ਆ ਜੀ ਪਿੰਡ ਫੜਵਾ ਜੀ ਕਦੋਂ ਖਰੀਦੀ ਸੀ ਲੈਟਰੀ ਕਦੋਂ ਖਰੀਦੀ ਸੀ ਲੈਟਰੀ ਇਹ ਜੀ ਖਰੀਦੀ ਸੀ 12 ਨੂੰ ਅਸ਼ੋਕਾ ਲੋਕੜੀ ਲੋਟਰੀ ਆਇਆ ਤਾਂ ਅੱਛਾ ਪਹਿਲਾਂ ਵੀ ਲੈਟਰੀ ਪੰਦੂ ਸੀ ਪਹਿਲਾਂ ਪਾਉਂਦੇ ਆ ਜੀ ਪਹਿਲਾਂ ਪਾਉਂਦੇ ਸੀ ਜੀ ਤੇ ਈਸ਼ਵਰੀ ਤੁਹਾਡੀ ਟਿਕਟ ਲੱਗੀ ਹੈ ਹਾਂਜੀ ਇਸ ਤਰ੍ਹਾਂ ਦਾ ਘੱਟ ਕੀ ਕੰਮ ਕਰਦੇ ਸੀ ਕੀ ਕੰਮ ਕਰਦੇ ਤੁਸੀਂ ਡਰਾਈਵਰ ਹੀ ਕਰਦੇ ਸੀ ਡਰਾਈਵਰ ਹੀ ਕਰਦੇ ਸੀ ਕੀ ਸੋਚ ਕੇ ਲੈਟਰੀਪਾਈ ਸੀ ਤੁਸੀਂ ਲੋਡ ਵੀ ਕਰਦੇ ਵਿੱਚ ਪੱਛੇ ਦੀ ਲੋਡ ਤਾਂ ਜੀ ਹਰ ਟਾਈਮ ਹੁੰਦੀ ਪੈਸੇ ਜੀ ਲੋਡ ਕਿਹਨੂੰ ਨਹੀਂ ਹੁੰਦੀ ਅੱਛਾ ਹੁਣ ਪੂਰੀ ਹੋ ਗਈ ਨਾ ਥੋੜੀ ਜਿਆਦਾ ਕੜਜੇ ਕੁੜਜੇ ਦੇ ਹੋਣਗੇ ਅੱਛਾ ਕਰਦੇ ਕਹੇਗੇ ਅੱਛਾ ਥੋੜੀ ਹੋ ਗਈ ਚਲੋ ਖਾਣੇ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਹਾਂ ਜੀ ਸਾਨੂੰ ਖੁਸ਼ੀ ਹੈ ਸਰ ਸਿੰਘਾ ਜੀ ਮੇਰਾ ਪਿੰਡ ਬੜਵਾਏ ਤੇ ਜੀ ਲਾਈਟਰੀ ਲੱਗੀ ਤੋਂ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਬਲੈ ਯਕੀਨ ਨਹੀਂ ਹੋ ਰਹੀ ਸੀ ਕਿ ਸਾਡੀ ਲਾਈਟਰੀ ਲਾਈਟਰੀ ਲੱਗੀ ਜੀ ਹਾਂਜੀ ਤੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਹਰੇਕ ਨੂੰ ਇੱਕ ਬੰਪਰ ਤਾਂ ਪਾਣਾ ਹੀ ਚਾਹੀਦਾ 500 ਰੁਪਏ ਵਿੱਚ ਦੇਖੋ ਇੰਨਾ ਵੱਡਾ ਨਾਮ ਨਿਕਲ ਜਾਂਦਾ ਤਾਂ ਬਹੁਤ ਵਧੀਆ ਚੀਜ਼ ਹੈ ਬਸ ਕੀ ਕਹ ਸਕਦੇ ਸੀ ਬਸ ਖੁਸ਼ੀ ਐ ਨਹੀਂ ਹੋਈ ਵੀ ਕੀ ਕਹਦੀ ਹੈ ਜੀ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਜੀ ਇਹ ਨਾ ਜਾਂਦਾ ਜੀ ਅਸ਼ੋਕਾ ਲੋਟਰੀ ਏਜੰਸੀ ਤੋਂ ਜੀ ਮੈਂ ਉਹਨਾਂ ਦੇ ਅੱਗੇ ਓਨਰ ਓਨਰ ਉਹਨਾਂ ਦੀ ਹਾਂਜੀ ਲੱਕੀ ਜੀ ਲੱਕੀ ਜੀ ਉਹਨਾਂ ਕੋਲ ਤੇ ਮੈਂ ਟਿਕ ਲਈ ਜੀ ਨੂਰ ਪਰਵੇਦੀ ਉਹਨਾਂ ਦਾ ਛੁਕਲਾ ਜੀ ਇੱਕ ਉਹਨਾਂ ਦੇ ਅੱਗੇ ਬੰਦਾ ਸੀਗਾ ਉਹਨਾਂ ਕੋਲ ਤੇ ਸੀ ਟਿਕਟ ਲਈ ਨੂਰ ਪਰਵੇਦੀ ਤੋਂ ਜੀ ਹਾਂਜੀ ਤੇ ਅਸ਼ੋਕਾ ਲੈਟਰੀ ਏਜੰਸੀ ਵਾਲੇ ਤੋਂ ਹਾਂਜੀ ਜੋ ਜੋ ਉਸ ਦੀ ਓਨਰ ਹੈ ਜੀ ਕੀ ਕੋਈ ਵਧਾਈਆਂ ਇਹ ਸਾਨੂੰ ਜੀ ਤੁਸੀਂ ਦੋਨੇ ਵਧਾਈਆਂ ਕੀ ਕਰੋਗੇ ਜੀ ਹੁਣ ਹੁਣ ਜੇ ਅੱਗੇ ਬਸ ਆਪਣੀ ਲਾਈਫ ਅੱਛੀ ਕਰਾਂਗੇ ਜੀ ਬਸ ਤੇ ਵੱਧ ਤੋਂ ਵੱਧ ਉਸ ਪੈਸੇ ਨੂੰ ਵਧਾਣੇ ਦੀ ਕੋਸ਼ਿਸ਼ ਕਰਾਂਗੇ ਜੀ ਤੇ ਆਪਣਾ ਇਲਾਜ ਵੀ ਕਰਾਵਾਂਗੇ ਤੇ ਲੋੜਵੰਦਾ ਦੀ ਅਸੀਂ ਸੇਵਾ ਵੀ ਕਰਾਂਗੇ ਉਹਨਾਂ ਦੀ ਮਦਦ ਵੀ ਕਰਾਂਗੇ ਜੀ ਲੋੜਵੰਦਾਂ ਦੀ ਤੇ ਜੁਬੇ ਘਰ ਦੇ ਕਹਿੰਦੇ ਹੁੰਦੇ ਸਿਆਣੇ ਕਹਿੰਦੇ ਹੁੰਦੇ ਜਦੋਂ ਬਜ਼ੁਰਗ ਕਹਿੰਦੇ ਲੰਗਰ ਲਾਇਆ ਕਰੋ ਉਹ ਵੀ ਕਰਿਆ ਕਰਾਂਗੇ ਜੀ ਹਰ ਟਾਈਮ ਟਾਈਮ ਟੂ ਟਾਈਮ ਹਾਂਜੀ ਸਮੰਤ ਕੱਕੜ ਲੱਕੀ ਦੇ ਨਾਮ ਤੋਂ ਜਾਣਿਆ ਜਾਂਦਾ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਕਾਊਂਟਰ ਦੇ ਵਿੱਚ 10 ਕਰੋੜ ਦਾ ਫਰਸਟ ਪ੍ਰਾਈਜ਼ ਜੋ ਕਿ ਲਾਠੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਰਕਮ ਹੈ ਤੇ ਰੋਪੜ ਦੇ ਵਿੱਚ ਸਾਡੇ ਇਸੇ ਆਈ ਹੈ ਉਸ ਵਾਹਿਗੁਰੂ ਦੀ ਉਹ ਪਰਮਾਤਮਾ ਦੀ ਅੱਜ ਕਿਰਪਾ ਹੋਈ ਹੈ ਸਾਡੇ ਕਾਊਂਟਰ ਤੇ ਵੀ ਸਾਡੇ ਕੋਲ ਲਾਠੀ ਜਿਹੜੀ ਹੈ 10 ਕਰੋੜ ਦੀ ਨਿਕਲੀ ਹੈ ਜਿਹਦਾ ਟਿਕਟ ਨੰਬਰ ਹੈ 2056370 ਨੰਬਰ ਔਰ ਇਹਨਾਂ ਭਾਈ ਸਾਹਿਬ ਦਾ ਨਿਕਲਿਆ ਜੋ ਨੂਨਪੁਰ ਵੇਦੀ ਵਿੱਚ ਰਹਿੰਦੇ ਨੇ ਔਰ ਇਹ ਸਾਡੀ ਰਿਸਪੌਂਸਿਬਿਲਟੀ ਹੈ ਅਸੀਂ ਇਹਨਾਂ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਟਿਕਟ ਡਿ렉ਟਰ ਦਫ਼ਤਰ ਜਮ੍ਹਾਂ ਕਰਾ ਕੇ ਇਹਨਾਂ ਨੂੰ ਕਲੇਮ ਕਰਾਇਆ ਜਾਵੇ ਪੂਰੀ ਸਾਰੀ ਇਸ ਰਿਸਪੋਨਸਿਬਿਲਟੀ ਸਾਡੀ ਹੈ ਅਸੀਂ ਇੱਕ ਦੋ ਦਿਨ ਦੇ ਅੰਦਰ ਅੰਦਰ ਟਿਕਟ ਜਲਦੀ ਜਮਾ ਕਰਾਵਾਂਗੇ ਉਹ ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਆਪਣੀ ਟੀਮ ਵੱਲੋਂ ਸ਼ੋਕਾ ਲੋਟੀ ਦੀ ਟੀਮ ਵੱਲੋਂ ਵੀ ਇਹਨਾਂ ਨੂੰ ਇਹ ਜਿਹੜੀ ਇਹ ਵੱਡੀ ਅਮਾਉਂਟ ਆਏ ਲੱਗੀ ਹੈ ਰੋਪੜ ਸ਼ਹਿਰ ਦੇ ਭਾਰ ਖੁੱਲ ਚੁੱਕੇ ਆ ਕਈ ਮੇਰੇ ਵੀਰ ਭਰਾ ਕਹਿੰਦੇ ਸੀ ਰੋਪੜ ਦੇ ਨਾਮ ਨਹੀਂ ਲੱਗਦਾ ਇਨਾਮ ਨਹੀਂ ਲੱਗਦਾ ਪਰ ਪ੍ਰਮਾਤਮਾ ਨੇ ਜਦ ਕਿਰਪਾ ਕੀਤੀ ਹੈ ਅੱਜ ਛੱਪੜ ਫਾਰ ਕੇ ਕਿਰਪਾ ਕੀਤੀ ਹੈ ਕਿ ਸਿੱਧਾ ਹੀ 10 ਕਰੋੜ ਦਾ ਇਨਾਮ ਰੋਪੜ ਦੀ ਝੋਲੀ 'ਚ ਆਇਆ ਰੋਪੜ ਵਾਸੀਆਂ ਨੂੰ ਮੇਰੇ ਰੋਪੜ ਜ਼ਿਲ੍ਹੇ ਵਾਲਿਆਂ ਨੂੰ ਸਾਰਿਆਂ ਨੂੰ ਬਹੁ ਔਰ ਕਰੋੜਪਤੀ ਲੱਖਵਤੀ ਬਣ ਰਹੇ ਆ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ